ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਕਰਮੂ ਵਾਲੇ ਦੇ ਰਹਿਣ ਵਾਲੇ ਹਾਂ ਜੀ।
ਹਾਂਜੀ।
ਹਾਂ, ਤੇ ਸਾਡੇ ਨਾਲ, ਹਾਂਜੀ, ਮੈਂ ਵਿਧਵਾ ਔਰਤ ਹਾਂ ਜੀ।
ਵਿਧਵਾ ਹਾਂਜੀ।
ਤੇ ਸਾਡੇ ਪਿੰਡ ਦੇ ਕਰਮੂ ਵਾਲੇ ਦੇ ਮੁੰਡੇ ਆ ਨੌਜਵਾਨ, ਤੇ ਰਾਤ ਨੂੰ ਤਿੰਨ ਜਾਣੇ ਸਾਡੇ ਘਰੇ ਕੰਧਾਂ ਟੱਪੇ ਆ ਜੀ।
ਜੀ।
ਕਰੀਬ ਸਾਢੇ ਦਸ ਦਾ ਟਾਈਮ ਹੀ, ਮੈਂ ਆਪਣੇ ਘਰੇ ਸੁੱਤੀ ਪਈ ਸੀਗੀ। ਉਹਨਾਂ ਨੇ ਆ ਕੇ ਜੀ ਮੇਰੇ ਨਾਲ ਜ਼ਬਰਦਸਤੀ ਗੁਨਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰਾ ਇੰਨੇ ਨੂੰ ਰੌਲਾ ਪੈ ਗਿਆ, ਦਿਓਰ ਉੱਠ ਪਿਆ। ਜਦੋਂ ਮੇਰਾ ਦਿਓਰ ਉਹਨਾਂ ਨੂੰ ਛੁਡਾਉਣ ਲੱਗਾ, ਉਹਨਾਂ ਨੇ ਮੇਰੇ ਗੁਪਤ ਅੰਗਾਂ ਨੂੰ ਹੱਥ ਵੀ ਪਾਏ, ਮੇਰੇ ਕੱਪੜੇ ਵੀ ਪਾੜੇ। ਇੰਨੇ ਨੂੰ ਮੈਂ ਚੀਕਣਾ ਚਲਾਉਣਾ ਚਾਲੂ ਕੀਤਾ ਤੇ ਮੇਰਾ ਦਿਓਰ ਉੱਠ ਪਿਆ ਲਾਗੋਂ। ਫਿਰ ਉਹ ਹੋਰ ਮੁੰਡੇ ਬੁਲਾ ਕੇ, ਉਹਨੇ ਦਾਰੂ ਦੇ ਨਸ਼ੇ 'ਚ ਧੁੱਤ ਸੀ ਉਹ, ਉਹਨਾਂ ਨੇ ਹੋਰ ਮੁੰਡੇ ਪੰਜ ਸੱਤ ਬੁਲਾ ਕੇ ਮੇਰੇ ਦਿਓਰ ਨੂੰ ਘਰੋਂ ਚੁੱਕ ਕੇ ਲੈ ਗਏ ਆ। ਘਰੋਂ ਚੁੱਕ ਕੇ ਉਹ ਆਪਦੀ ਦੁਕਾਨ ਅੱਗੇ ਲੈ ਗਏ ਆ। ਉੱਥੇ ਮੇਰੇ ਦਿਓਰ ਨੂੰ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਆ ਤੇ ਉਹਦੇ ਗਲੇ ਵਿੱਚ ਪਾਈ ਇੱਕ ਤੋਲੇ ਦੀ ਚੈਨ, ਦੋ ਮਾਸੇ ਦਾ ਨੌਗਟ, ਅੱਧੇ ਤੋਲੇ ਦੀ ਛਾਪ ਵੀ ਲੁੱਟ ਕੇ ਲੈ ਗਏ ਆ ਤੇ ਬਹੁਤ ਲੁੱਟ ਖੋਹ ਵੀ ਕੀਤੀ ਆ।
ਉਹ ਲੁੱਟ ਖੋਹ ਕੀਤੀ ਇਹਨਾਂ ਨੇ?
ਬਹੁਤ ਬੁਰੀ ਹਾਲਤ ਨਾਲ ਮੇਰਾ ਦਿਓਰ ਕੁੱਟਮਾਰ ਕੀਤੀ ਆ।
ਪਿੰਡ ਦੇ ਨੌਜਵਾਨ ਨੇ ਜਿਹੜੇ?
ਹਾਂਜੀ, ਪਿੰਡ ਦੇ ਨੌਜਵਾਨ ਵਾ, ਸਾਹਮਣੇ ਇੱਕ ਦੀ ਦੁਕਾਨ ਆ।
ਨਸ਼ੇ ਵਿੱਚ ਕਰਦੇ?
ਹਾਂਜੀ, ਨਸ਼ੇ ਦੇ ਵਿੱਚ ਪੂਰੇ ਧੁੱਤ ਹੀ, ਸ਼ਰਾਬ ਪੀਤੀ ਹੋਈ ਉਹਨਾਂ ਦੀ।
ਕਿੰਨੇ ਜਣੇ ਸੀਗੇ ਜਿਹੜੇ?
ਉਹ ਕਰੀਬਨ ਜਦੋਂ ਘਰੇ ਮੇਰੇ ਨਾਲ ਇਕੱਲੇ ਇਹਨਾਂ ਨੇ ਧੱਕਾਬਾਜ਼ੀ ਕੀਤੀ, ਉਦੋਂ ਤਿੰਨ ਜਾਣੇ ਸੀਗੇ।
ਉਸ ਤੋਂ ਬਾਅਦ ਹੋਰ ਵੀ ਬੁਲਾ ਲਏ?
ਉਦੋਂ ਬਾਅਦ ਉਹਨਾਂ ਨੇ ਹੋਰ ਬੰਦੇ ਬੁਲਾ ਲਏ। ਹੋਰ ਬੰਦੇ ਬੁਲਾ ਕੇ ਮੇਰਾ ਦਿਓਰ ਘਰੋਂ ਚੁੱਕ ਲਿਆ ਉਹਨਾਂ ਨੇ। ਘਰੋਂ ਚੁੱਕ ਕੇ ਕੰਧਾਂ ਟੱਪ ਕੇ ਆਏ ਦਿਓਰ ਚੁੱਕਣ ਨੂੰ ਵੀ। ਉਹਨਾਂ ਨੇ ਦਿਓਰ ਚੁੱਕ ਕੇ ਮੇਰਾ ਬਾਹਰ ਲੈ ਗਏ ਆ। ਬਾਹਰ ਜਾ ਕੇ ਉਹਨਾਂ ਨੇ ਬਹੁਤ ਬੁਰੀ ਤਰੀਕੇ ਨਾਲ ਦਸ ਬਾਰਾਂ ਜਣਿਆਂ ਨੇ ਮੇਰੇ ਦਿਓਰ ਦੀ ਕੁੱਟਮਾਰ ਬੜੀ ਬੁਰੀ ਤਰ੍ਹਾਂ ਕੀਤੀ।
ਘਰ ਦੇ ਅੰਦਰ ਦਾਖਲ ਹੋਏ ਨੇ?
ਘਰ ਦੇ ਅੰਦਰ ਦਾਖਲ ਹੋਏ ਆ ਜੀ।
ਕੁੱਟਮਾਰ ਕੀਤੀ?
ਘਰੋਂ ਖਿੱਚਦੇ ਖਿੱਚਦੇ ਉਹ ਬਾਹਰ ਦੁਕਾਨ ਤੱਕ ਲੈ ਗਏ ਮੇਰੇ ਦਿਓਰ ਨੂੰ। ਬਹੁਤ ਬੁਰੀ ਤਰ੍ਹਾਂ ਮੇਰੇ ਦਿਓਰ ਨੂੰ ਕੁੱਟਮਾਰ ਕੀਤੀ ਆ। ਮੈਂ ਵਿਧਵਾ ਔਰਤ ਵਾਂ, ਮੇਰਾ ਸੱਸ ਸਹੁਰਾ ਵੀ ਬਜ਼ੁਰਗ ਵਾ ਵਿਚਾਰੇ।
ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ। ਸਾਡੀ ਕੋਈ ਵੀ ਹਜੇ ਤੱਕ ਸੁਣਵਾਈ ਨਹੀਂ ਹੋਈ ਤੇ ਜਿੰਨੀ ਜਲਦੀ ਤੋਂ ਜਲਦੀ ਇਹਨਾਂ 'ਤੇ ਕਾਰਵਾਈ ਹੋਈ ਜਾਣੀ ਚਾਹੀਦੀ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ। ਹਾਂਜੀ, ਮੈਂ ਇਹਨਾਂ ਦੇ ਆਪਦੇ ਸੱਸ ਸਹੁਰੇ ਦੇ ਸਹਾਰੇ ਜੀਂਦੀ ਹਾਂ। ਦਿਓਰ ਵਾ ਮੇਰਾ, ਹਸਬੈਂਡ ਮੇਰਾ ਹੈ ਨਹੀਂ, ਛੇ ਸਾਲ ਹੋ ਗਏ ਹਸਬੈਂਡ ਨੂੰ ਡੈੱਥ ਹੋਏ ਨੂੰ। ਇਹ ਮਾੜੀ ਨਿਗਾਹ ਰੱਖਦੇ ਹੀ ਕੰਧਾਂ ਟੱਪ ਕੇ ਆਏ ਆ। ਹਾਂਜੀ, ਤੇ ਇਹਨਾਂ 'ਤੇ ਜਿ- ਜਿੰਨੀ ਤੋਂ ਜਲਦੀ ਤੋਂ ਜਲਦੀ ਕਾਰਵਾਈ ਹੋਈ ਜਾਵੇ। ਹਾਂਜੀ, ਮੇਰੇ ਕੱਪੜੇ ਵੀ ਪਾੜੇ ਗਏ, ਮੇਰੀ ਇੱਜ਼ਤ ਨੂੰ ਹੱਥ ਪਾਇਆ ਗਿਆ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ ਬਾਈ?
ਅਸੀਂ ਕਰਮੂਵਾਲ ਦੇ ਰਹਿਣ ਵਾਲੇ ਹਾਂ ਜੀ।
ਹਾਂਜੀ, ਕੀ ਹੋਇਆ ਜਿਹੜੀ ਤੁਹਾਡੇ ਨਾਲ ਵੀ ਕੁੱਟਮਾਰ ਹੋਈ ਤੇ?
ਹਾਂਜੀ ਵੀ ਮੇਰੇ ਨਾਲ ਵੀ ਕੁੱਟਮਾਰ ਹੋਈ ਹੈ ਜੀ। ਮੇਰੀ ਭਾਬੀ ਦੇ ਵੀ ਯਾਨੀ ਕਿ ਕੰਧ ਟੱਪ ਕੇ ਵੀ ਯਾਨੀ ਕਿ ਤਿੰਨ ਬੰਦੇ ਪੈ ਗਏ ਗਲ ਤੇ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹਨਾਂ ਨੇ ਵੇਖਿਆ ਵੀ ਮੇਰੇ ਗਲ ਦੇ ਵਿੱਚ ਚੈਨੀ ਚੈਨੀ ਪਾਈ ਹੋਈ ਤੇ ਮੈਨੂੰ ਚੁੱਕ ਕੇ ਬਾਹਰ ਲੈ ਗਏ ਆ। ਪੰਜ ਸੱਤ ਮੁੰਡੇ ਆਏ ਆ ਵੀ- ਹਾਂਜੀ, ਨਸ਼ੇ ਨਾਲ ਪੂਰੇ ਧੁੱਤ ਤੇ ਜੀ।
ਕਿੰਨਾ ਕੁ ਨਸ਼ਾ ਕੀਤਾ?
ਪਤਾ ਨਹੀਂ ਇਹਨਾਂ ਨੇ ਵੀ ਮੈਨੂੰ ਚੁੱਕ ਕੇ ਲੈ ਗਏ ਵੀ ਇੰਨਾ ਮਾਰਿਆ ਵੀ ਪੁੱਛੋ ਹੀ ਨਾ।
ਸਾਰੇ ਸਾਰੇ ਨਸ਼ੇ ਨਾਲ?
ਸਾਰੇ ਨਸ਼ਿਆਂ ਨਾਲ ਗੁੱਝੀਆਂ ਸੱਟਾਂ ਮੇਰੇ ਵੱਜੀਆਂ ਹੋਈਆਂ ਵਾ।
ਤੇ ਗੁੰਡਾਗਰਦੀ ਵੀ ਇੰਨੀ ਕੁ ਵੱਧ ਚੁੱਕੀ ਹੈ?
ਹਾਂਜੀ, ਗੁੰਡਾਗਰਦੀ ਵੀ ਇੰਨੀ ਤੇ ਵੀ ਯਾਨੀ ਕਿ ਤੀਜਿਆਂ ਬੰਦਿਆਂ ਨੇ ਮੈਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ।
ਪੁਲਿਸ ਦਾ ਬਿਲਕੁਲ ਡਰ ਨਹੀਂ ਗਾ ਇਹਨਾਂ ਲੋਕਾਂ ਨੂੰ?
ਬਿਲਕੁਲ ਡਰ ਨਹੀਂ ਹੈ ਜੀ। ਨਹੀਂ ਜੀ, ਕੋਈ ਡਰ ਨਹੀਂ ਇਹਨਾਂ ਨੂੰ। ਸ਼ਰੇਆਮ ਲਗਾਏ ਮੈਨੂੰ ਚੁੱਕ ਕੇ ਰਾਤ ਨੂੰ ਮੋੜ ਤੇ ਲਿਜਾ ਕੇ ਜਿੱਥੇ ਦੁਕਾਨਾਂ ਵਾ ਉੱਥੇ ਜਾ ਕੇ ਮੈਨੂੰ ਕੁੱਟਿਆ ਗਿਆ ਵਾ, ਬਹੁਤ ਜ਼ਿਆਦਾ ਕੁੱਟਿਆ ਗਿਆ ਵਾ।
ਹਾਂ।
ਮੈਨੂੰ ਕਹਿੰਦੇ ਸੀ ਵੀ ਤੈਨੂੰ ਜਾਨੋਂ ਮਾਰਨਾ ਵਾ।
ਬਹੁਤ ਜ਼ਿਆਦਾ।
ਉਹ ਤਾਂ ਪਿੰਡ ਦੇ ਬੰਦੇ ਉੱਠ ਖੜੇ ਆ, ਉਹਨਾਂ ਨੇ ਮੈਨੂੰ ਛਡਾ ਦਿੱਤਾ।
ਤੁਹਾਡਾ ਤੁਹਾਡਾ ਕੀ ਗੁਨਾਹ ਸੀ ਭਰਜਾਈ ਨੂੰ ਛੁਡਾਉਣ ਦਾ?
ਹਾਂਜੀ, ਮੇਰਾ ਇਹੀ ਗੁਨਾਹ ਸੀਗਾ ਵੀ ਮੈਂ ਛਡਾਉਣ ਪੈ ਗਿਆ ਵਾਂ।
ਹੂੰ।
ਤੇ ਮੇਰਾ ਇੱਕ ਛਾਪ ਸੀਗੀ ਅੱਧੇ ਤੋਲੇ ਦੀ ਤੇ ਤੋਲੇ ਦੀ ਚੈਨੀ ਸੀਗੀ ਤੇ ਦੋ ਮਾਸਿਆਂ ਦਾ ਮੇਰਾ ਲੋਕਟ ਸੀਗਾ ਜਿਹੜਾ ਪਾਇਆ ਹੋਇਆ ਸੀਗਾ, ਉਹ ਮੇਰਾ ਲੈ ਗਏ ਲੁੱਟ ਕੇ ਜੀ।
ਹੂੰ। ਲੁੱਟ ਕੇ ਲੈ ਲੁੱਟ ਕੇ ਲੈ ਗਏ?
ਲੈ ਗਏ ਜੀ।
ਹੁਣ ਕਾਰਵਾਈ ਇਹਨਾਂ ਦੀ ਸਖਤ ਹੋਣੀ ਚਾਹੀਦੀ ਹੈ।
ਹਾਂਜੀ ਜੀ, ਕਾਰਵਾਈ ਇਹਨਾਂ ਦੀ ਸਖਤ ਹੋਣੀ ਚਾਹੀਦੀ ਆ।
ਭਾਬੀ ਨੂੰ ਇਨਸਾਫ਼।
ਹਾਂਜੀ, ਮੇਰੀ ਭਾਬੀ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਮੈਨੂੰ ਵੀ ਇਨਸਾਫ ਮਿਲਣਾ ਚਾਹੀਦਾ ਵਾ। ਭਰਾ ਮੇਰਾ ਹੈ ਨਹੀਂ ਆ ਸਿਰ ਤੇ, ਭਰਾ ਮੇਰਾ ਖਤਮ ਹੋਇਆ ਵਾ। ਸਾਰੇ ਪਿੰਡ ਨੂੰ ਪਤਾ ਵੀ ਕਿ ਮੈਂ ਹੀ ਛੋਟੇ ਛੋਟੇ ਬੱਚੇ ਪਾਲਣ ਡਿਆ ਵਾ, ਡਰਾਈਵਰੀ ਮੈਂ ਕਰਦਾ ਵਾਂ। ਵਿਧਵਾ ਭਾਬੀ ਆ ਮੇਰੀ।